ਇਹ ਅਸਲ ਅਸਲ ਬਰੀਡ ਇਹ ਹੈ ਕਿੱਥੋਂ ਦੀ ਹੈ ਬਾਈ?
ਇਹ ਅਮਰੀਕਾ ਦੀ ਬਰੀਡ ਹੈ ਜੀ, ਅਮਰੀਕਨ ਮਿਨੀਚਰ ਪੋਨੀ ਕਹਿੰਦੇ ਇਹਨਾਂ ਨੂੰ ਜੀ।
ਅੱਛਾ ਜੀ,
ਹਾਂਜੀ ਹਾਂਜੀ, ਤੇ ਅਮਰੀਕਾ 'ਚ ਪਾਈ ਜਾਂਦੀ ਜੀ ਇਹ।
ਅਮਰੀਕਾ ਦੇ ਵਿੱਚ।
ਹਾਂਜੀ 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 ਹਾਂਜੀ।
ਠੀਕ ਹੈ। ਤੇ ਵੈਸੇ ਰੇਟ ਕਿੰਨਾ ਕੁ ਅੰਦਾਜ਼ਾ ਰਹਿ ਜਾਂਦਾ ਜੀ ਇਹਨਾਂ ਦਾ?
ਵੀਰੇ ਵੀਹ ਕੁ ਲੱਖ ਰੁਪਏ ਖਰਚਾ ਆ ਜਾਂਦਾ ਉੱਥੋਂ ਇੱਕ ਪੋਨੀ ਦਾ ਇੰਪੋਰਟ ਕਰਾਉਣ ਦਾ।
ਲਓ ਵੀ ਸੋਹਣਿਓ, ਅੱਜ ਆਪਾਂ ਖੜੇ ਹਾਂ ਮਾਘੀ ਮੇਲਾ ਮੁਕਤਸਰ ਦੇ ਵਿੱਚ, ਪੂਰਾ ਮੇਲਾ ਫੱਬਿਆ ਹੋਇਆ ਵਾ ਤੇ ਇਸ ਵਕਤ ਆਪਾਂ ਖੜੇ ਹਾਂ ਵਾਰਿਸ ਸਟੱਡ ਫਾਰਮ ਤੇ। ਬਹੁਤ ਹੀ ਸ਼ਾਨਦਾਰ ਤੁਹਾਨੂੰ ਇੱਕ ਘੋੜਾ ਦਿਖਾਉਣ ਲੱਗੇ ਆ, ਨਾਲ ਆਪਣੇ ਬਾਈ ਜੀ ਵਰਿੰਦਰ ਜੀ ਹੋਣਗੇ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਅ, ਬਾਈ ਜੀ ਕਿਹੜੀ ਜਗ੍ਹਾ ਤੋਂ ਆਏ ਹੋ?
ਬਾਈ ਬਾਕਰਪੁਰ ਤੋਂ, ਮੋਹਾਲੀ ਡਿਸਟ੍ਰਿਕਟ ਤੋਂ ਆਏ ਹਾਂ ਜੀ।
ਮੋਹਾਲੀ ਤੋਂ ਜੀ। ਠੀਕ ਹੈ ਬਾਈ।
ਹਾਂਜੀ ਹਾਂਜੀ।
ਤੇ ਆਪਣੇ ਘੋੜੇ ਬਾਰੇ ਡਿਟੇਲ ਦਿਓਗੇ, ਕੀ ਨਾਮ ਇਹਦਾ ਜੀ ਰੱਖਿਆ ਹੋਇਆ?
ਵੀਰੇ ਇਹਦਾ ਨਾਮ ਸ਼ੇਰਰਾਜ ਹੈ ਜੀ। ਇਹ ਸ਼ੇਰਰਾਜ ਅਤੇ ਦੇਵਰਾਜ ਰਣੀ ਦਾ ਬੱਚਾ ਡਾਇਰੈਕਟ, ਅਤੇ ਮਾਂ ਇਹਦੀ ਮਾਂ ਇਹਦੀ ਦੇਵ ਆਪਣਾ ਰਾ ਬਾਦਲ ਸਾਹਿਬ ਵਾਲੇ ਰਾਜਹੰਸ ਦੀ ਹੈ ਜੀ।
ਅੱਛਾ ਜੀ, ਸ਼ੇਰ ਰਾਜ। ਹਾਂਜੀ। ਅੱਛਾ ਜੀ, ਰਾਜਹੰਸ ਦੀ।
ਹਾਂ, ਰੁਕਮਣੀ ਨਾਮ ਹੈ ਜੀ ਉਹਦਾ।
ਠੀਕ ਹੈ ਜੀ।
ਅਤੇ ਬਾਦਲ ਸਾਹਿਬ ਦੇ ਘਰੇ ਸੁਖਬੀਰ ਸਿੰਘ ਬਾਦਲ ਦੇ ਘਰੇ ਬਰੀਡ ਹੋਇਆ ਜੀ ਇਹ।
ਅੱਛਾ ਜੀ, ਉਹ ਅ, ਤੁਸੀਂ ਲਿਆ ਬਾਅਦ ਵਿੱਚ।
ਹਾਂਜੀ ਹਾਂਜੀ, ਛੇ ਕੁ ਮਹੀਨੇ ਪਹਿਲਾਂ ਅਸੀਂ ਪਰਚੇਜ਼ ਕੀਤਾ ਜੀ ਇਹ।
ਠੀਕ ਹੈ ਬਾਈ। ਕਿੰਨੀ ਉਮਰ ਹੋ ਗਈ ਇਹਦੀ ਹੁਣ ਜੀ?
ਇਹ ਸਾਢੇ ਪੰਜ ਸਾਲ ਏਜ ਹੈ ਜੀ ਇਹਦੀ।
ਸਾਢੇ ਪੰਜ ਸਾਲ ਜੀ।
ਹਾਂਜੀ ਹਾਂਜੀ।
ਠੀਕ ਹੈ ਬਾਈ। ਤੇ ਰਿਜ਼ਲਟ ਕਿਵੇਂ ਆਏ ਆ ਜਿਹੜੇ ਇਹਦੇ ਰਿਜ਼ਲਟ ਆਉਂਦੇ ਆ ਬਾਈ?
ਬੱਚੇ ਬਹੁਤ ਚੰਗੇ ਆਏ, ਬਾਦਲ ਸਾਹਿਬ ਦੇ ਫਾਰਮ 'ਤੇ ਆਏ ਹੋਏ ਨੇ ਜੀ ਕਾਫੀ।
ਅੱਛਾ ਜੀ,
ਅਤੇ ਪਹਿਲਾਂ ਉਹਨਾਂ ਸਾਡੇ ਕੋਲ ਤਾਂ ਹਾਲੇ ਛੇ ਕੁ ਮਹੀਨੇ ਆਏ ਹੋਏ, ਸਾਡੇ ਕੋਲ ਘੋੜੀਆਂ ਪ੍ਰੈਗਨੈਂਟ ਨਹੀਂ ਤੀਆਂ ਜੀ ਹਲੇ।
ਠੀਕ ਹੈ ਜੀ।
ਉਹਨਾਂ ਨੇ ਜਿਹੜੇ ਪਹਿਲਾਂ ਉਹਨਾਂ ਤੋਂ ਉੱਥੇ ਕ੍ਰੋਸ ਹੋਈਆਂ ਘੋੜੀਆਂ, ਉਹਨਾਂ ਦੇ ਬੱਚੇ ਕਾਫੀ ਚੰਗੇ ਆਏ ਹੋਏ ਨੇ ਜੀ।
ਠੀਕ ਹੈ ਬਾਈ। ਤੇ ਹਾਈਟ ਕਿੰਨੀ ਹੈ ਇਹਦੀ ਜੀ?
ਹਾਂਜੀ ਹਾਂਜੀ ਹਾਂਜੀ। ਸਾਢੇ ਪੈਂਹਠ ਇੰਚ ਹਾਈਟ ਹੈ ਵੀਰੇ।
ਸਾਢੇ ਪੈਂਹਠ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ। ਵੈਸੇ ਤਾਂ ਜਿਵੇਂ ਤੁਸੀਂ ਦੱਸਿਆ ਵੀ ਮਾਂ ਵਾਲੇ ਪਾਸਿਓਂ ਵੀ ਵਧੀਆ ਹੈ ਨਾ ਤੇ ਪਿਓ ਵਾਲੇ ਪਾਸਿਓਂ ਵੀ ਰਿਜ਼ਲਟ, ਤੇ ਰਿਜ਼ਲਟ ਆਪਦੇ ਤੇ ਲੈ ਕੇ ਆਉਂਦਾ ਜ਼ਿਆਦਾ ਜਾਂ ਤੁਸੀਂ ਦੇਖੇ ਹੋਣੇ ਰਿਜ਼ਲਟ ਜਿਹੜੇ ਪਹਿਲਾਂ, ਹਨਾ?
ਹਾਂਜੀ ਹਾਂਜੀ ਹਾਂਜੀ। ਹਾਂਜੀ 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 ਹਾਂਜੀ। ਹਾਂਜੀ, ਆਪਦੇ ਤੇ ਬਿਲਕੁਲ ਇਹਦੇ ਨਾਲ ਦੇ। ਹਾਂਜੀ ਹਾਂਜੀ ਹਾਂਜੀ, ਬੱਚੇ ਦੇਖ ਕੇ ਆਇਆ ਜੀ।
ਠੀਕ ਹੈ ਬਾਈ, ਠੀਕ ਹੈ।
ਹਾਂਜੀ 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 ਹਾਂਜੀ।
ਤੇ ਬਾਈ ਜੀ ਇਹਦੀ ਫੀਸ ਕਿੰਨੀ ਰੱਖੀ ਹੋਈ ਹੈ?
ਇਹਦੀ ਇੱਕ ਲੱਖ ਰੁਪਏ ਕ੍ਰੋਸਿੰਗ ਫੀਸ ਹੈ ਜੀ।
ਇੱਕ ਲੱਖ ਰੁਪਇਆ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ। ਲਓ ਵੀ ਪਹਿਲਾਂ ਤੁਹਾਨੂੰ ਦਿਖਾਈਏ ਕੱਦ ਕਾਠ ਦਿਖਾਈਏ ਘੋੜੇ ਦਾ ਤੇ ਪਿੱਠ ਪੁੜਾ ਦੇਖੋ ਪੂਰਾ ਵਧੀਆ ਸ਼ਾਨਦਾਰ।
ਪੈਰ ਨਾ ਸਿੱਧਾ ਕਰਾ, ਪੈਰ ਸਿੱਧਾ ਕਰਾ, ਕਿਆ ਕਰ ਰਿਹਾ ਭੈਣ।
ਬਾਕੀ ਬਾਈ ਸ਼ਾਂਤ ਬੜਾ ਹੈ ਨਾ, ਠੰਡੇ ਸੁਭਾਅ ਦਾ ਵਾ।
ਹਾਂਜੀ ਹਾਂ, ਹੁਣ ਥੱਕ ਗਿਆ, ਤਿੰਨ ਦਿਨ ਹੋ ਗਏ ਥੱਕ ਗਿਆ ਘੋੜਾ, ਤਿੰਨ ਤਿੰਨ ਦਿਨ ਹੋ ਗਏ ਮੇਲੇ 'ਚ।
ਹਾਂਜੀ ਹਾਂਜੀ ਹਾਂਜੀ। ਨਹੀਂ ਤਾਂ ਜਿਵੇਂ ਘੋੜਾ ਬਾਹਰ ਕੱਢੀਏ ਇੱਕ ਵਾਰ ਤੇ ਇੱਕ ਵਾਰ ਤਾਂ ਪੂਰਾ ਤੰਗ ਕਰਦਾ, ਪਰ ਬੜਾ ਸ਼ਾਂਤ ਖੜਾ ਵਾ।
ਹਾਂਜੀ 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 ਹਾਂਜੀ।
ਇਹ ਬਲੱਡ ਲਾਈਨ ਦਾ ਵੀ ਫਰਕ ਪੈ ਜਾਂਦਾ ਜੀ ਇਹ। ਤੇ ਆਪਣੇ ਕੋਲੇ ਹੋਰ ਵੀ ਜਾਨਵਰ ਰੱਖੇ ਹੋਏ?
ਸਾਡੇ ਕੋਲ ਹਾਂ ਚੌਦਾਂ ਪੰਦਰਾਂ ਜਾਨਵਰ ਨੇ, ਪੋਨੀਜ਼ ਨੇ ਸਾਡੇ ਕੋਲ ਜੀ, ਇਹ ਅਮਰੀਕਨ ਮਿਨੀਚਰ ਪੋਨੀ ਜੀ, ਅਤੇ ਹੋਰ ਚੌਦਾਂ ਪੰਦਰਾਂ ਘੋੜੇ ਘੋੜੀਆਂ ਉੱਥੇ ਹੋਰ ਨੇ ਜੀ ਫਾਰਮ 'ਤੇ।
ਹਾਂਜੀ, ਠੀਕ ਹੈ ਜੀ। ਤੇ ਸਟੱਡ ਇਕੱਲਾ ਇਹੀ ਹੈ ਜਾਂ ਹੋਰ ਵੀ ਰੱਖਿਆ?
ਹਾਂਜੀ ਹਾਂਜੀ। ਦੋ ਛੋਟੇ ਵਛੇਰੇ ਨੇ ਜੀ, ਇਹ ਤੋਂ ਛੋਟੇ ਨੇ ਜੀ, ਉਹ ਉਹ ਤਿਆਰ ਕਰ ਰਹੇ ਜੀ ਹਲੇ।
ਅੱਛਾ, ਉਹ ਤਿਆਰ ਕਰ ਰਹੇ ਹੋ। ਠੀਕ ਹੈ ਜੀ। ਉਹ ਕਿਹੜੇ ਇਹਦੇ ਆ, ਕਿਹੜੀ ਲਾਈਨ?
ਉਹ ਇੱਕ ਦਿਲਬਾਗ ਰਾਣੀ ਦਾ ਬੱਚਾ ਜੀ, ਇੱਕ ਨੁਕਰਾ ਜੀ।
ਠੀਕ ਹੈ ਜੀ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਜ਼ਿਆਦਾ ਤੁਸੀਂ ਫਿਰ ਮਾਰਵਾੜੀ ਤੇ ਕੰਮ ਕਰਦੇ ਹੋ?
ਮਾਰਵਾੜੀ ਦੇ ਨੁਕਰੇ ਵੀ ਹੈਗੇ ਸਾਡੇ ਕੋਲ, ਚਾਰ ਘੋੜੀਆਂ ਨੁਕਰੇ ਵੀ ਹੈਗੀਆਂ ਜੀ।
ਅੱਛਾ ਜੀ, ਠੀਕ ਆ ਬਾਈ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਸ਼ੋਅ ਵਗੈਰਾ ਜਿੱਤਿਆ ਕੋਈ ਅੱਗੇ ਜਾਂ
ਇਹ ਜੋਧਪੁਰ ਪਾਇਆ ਸੀਗਾ ਬਾਦਲ ਸਾਹਿਬ ਨੇ, ਉੱਥੇ ਸੈਕਿੰਡ ਆਇਆ ਸੀ ਆਲ ਇੰਡੀਆ ਚੈਂਪੀਅਨਸ਼ਿਪ 'ਚ ਜੀ ਇਹ।
ਆਲ ਇੰਡੀਆ? ਅੱਛਾ, ਉਹ ਕਿਹੜੇ ਸਨ ਚ?
ਹਾਂਜੀ ਹਾਂਜੀ। ਇਹ ਦੋ ਹਜ਼ਾਰ ਤੇਈ 'ਚ ਜੀ।
ਤੇਈ ਦਾ, ਤੇਈ ਦਾ ਸੈਂਕੜ ਆ ਜੀ ਵਿਨਰ ਹੈ ਨਾ।
ਹਾਂਜੀ ਹਾਂਜੀ ਹਾਂਜੀ, ਸੈਕਿੰਡ ਵਿਨਰ ਆਇਆ ਸੀ ਉੱਥੇ ਦੋ ਦੰਦ ਵਛੇਰਿਆਂ 'ਚ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂ, ਇੱਕੋ ਸ਼ੋਅ 'ਚ ਪਾਇਆ ਸੀ ਉਹਨਾਂ ਨੇ। ਹਾਂਜੀ ਹਾਂਜੀ ਹਾਂਜੀ
ਨਹੀਂ, ਬਹੁਤ ਸੋਹਣਾ ਜਾਨਵਰ, ਬਾਹਲਾ ਸੋਹਣਾ ਵਾ ਹਰ ਪੱਖੋਂ।
ਹਾਂਜੀ
ਤੇ ਜਦੋਂ ਵੀ ਬਾਹਰ ਬਾਈ ਉਹਨਾਂ ਨੇ ਕੱਢਦੇ ਆ ਤੇ ਪੂਰਾ ਇੱਕ ਵਾਰ ਇਕੱਠ ਹੋ ਜਾਂਦਾ ਕੋਲੇ। ਇਹ ਬਾਈ ਪੋਨੀ ਫਿਰ ਇਹ ਸ਼ੌਂਕੀਆ ਤੌਰ ਤੇ ਰੱਖੇ ਹੋਏ ਆ?
ਹਾਂਜੀ। ਹਾਂ, ਸ਼ੌਂਕ ਦੇ ਤੌਰ 'ਤੇ ਰੱਖੇ ਹੋਏ ਨੇ ਜੀ।
ਅੱਛਾ ਜੀ, ਅੱਛਾ।
ਹਾਂਜੀ ਹਾਂਜੀ।
ਕਿੰਨੇ ਆਏ ਰੱਖੇ ਹੋਏ ਆਪਣੇ ਕੋਲੇ?
ਇਹ ਸਾਡੇ ਕੋਲ ਤਿੰਨ ਫੀਮੇਲਾਂ ਨੇ ਜੀ, ਇੱਕ ਮੇਲ ਹੈ ਜੀ ਇਹ।
ਹਾਂਜੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ। ਇਹ ਦੋ ਫੀਮੇਲਾਂ ਜਿਹੜੀਆਂ ਘੋੜੀਆਂ ਨੇ ਜੀ, ਇਹ ਇਹ ਪ੍ਰੈਗਨੈਂਟ ਨੇ ਆਪਣੇ, ਉਹ ਦੂਜੇ ਪਾਸੇ ਸਟਾਲਿਨ ਹੈ ਜੀ।
ਹਾਂਜੀ। ਅੱਛਾ ਜੀ, ਆਜੋ ਇੱਧਰ ਨੂੰ।
ਉਹ ਮੈਂ ਖੜਾ ਖੜਾ ਕਰ ਉਸਕੋ ਘੋੜੇ।
ਅਤੇ ਇੱਕ ਇਹਨਾਂ ਦੀ ਬੱਚੀ ਹੈ ਜੀ ਇਹ ਨਾਲ, ਇਹ ਤਕਰੀਬਨ ਛੇ ਕੁ ਮਹੀਨੇ ਦੀ ਹੈ ਜੀ।
ਅੱਛਾ ਜੀ, ਠੀਕ ਹੈ,
ਅਤੇ ਇਹ ਦੋਨੋਂ ਆਪਣੇ ਘੋੜੇ ਤੋਂ ਤੋਂ ਪ੍ਰੈਗਨੈਂਟ ਨੇ ਜੀ, ਦੂਜੇ ਸਟਾਲੀਅਨ ਤੋਂ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਇਹ ਅਸਲ ਅਸਲ ਬਰੀਡ ਇਹ ਹੈ ਕਿੱਥੋਂ ਦੀ ਹੈ ਬਾਈ ਜੀ?
ਇਹ ਅਮਰੀਕਾ ਦੀ ਬਰੀਡ ਹੈ ਜੀ, ਅਮਰੀਕਨ ਮਿਨੀਚਰ ਪੋਨੀ ਕਹਿੰਦੇ ਇਹਨਾਂ ਨੂੰ ਜੀ।
ਅੱਛਾ ਜੀ,
ਹਾਂਜੀ ਹਾਂਜੀ। ਅਤੇ ਅਮਰੀਕਾ 'ਚ ਪਾਈ ਜਾਂਦੀ ਜੀ ਇਹ।
ਅਮਰੀਕਾ ਦੇ ਵਿੱਚ, ਠੀਕ ਹੈ।
ਹਾਂਜੀ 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 ਹਾਂਜੀ।
ਤੇ ਇਹਦਾ ਜਿਹੜਾ ਰੇਟ ਹੁੰਦਾ ਕਿੰਨਾ ਕੁ ਹੁੰਦਾ ਵਾ?
ਵੀਰੇ ਰੇਟ ਤਾਂ ਆਪਣੇ ਹੈ ਨਹੀਂ ਇੰਡੀਆ 'ਚ, ਇੰਪੋਰਟ ਕਰਾਉਣੇ ਪੈਂਦੇ ਵੀਰੇ ਬਾਹਰੋਂ ਇਹ।
ਅੱਛਾ ਜੀ।
ਹਾਂਜੀ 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 ਹਾਂਜੀ।
ਤੇ ਤੁਸੀਂ ਹੁਣ ਤੁਹਾਡੇ ਕੋਲੇ ਜਿਵੇਂ ਕਾਫੀ ਤੁਸੀਂ ਸੇਲ ਕਰਦੇ ਹੋਵੋਗੇ ਕਿ ਨਹੀਂ ਹਜੇ?
ਨਹੀਂ, ਹਲੇ ਅਸੀਂ ਬਰੀਡਿੰਗ ਕਰਾ ਰਹੇ ਹਾਂ ਜੀ, ਹਲੇ ਬੱਚੇ ਬੁੱਚੇ ਆਉਣਗੇ ਹੋਰ ਅੱਗੇ, ਫਿਰ ਬਾਅਦ 'ਚ ਦੇਖਾਂਗੇ ਜੀ।
ਇਹ ਤੁਸੀਂ ਇੰਪੋਰਟ ਹੀ ਕਰਾਏ ਹੋਏ ਆ?
ਨਹੀਂ, ਅਸੀਂ ਖਰੀਦੇ ਸੀਗੇ ਬਾਦਲ ਸਾਹਿਬ ਤੋਂ ਜੀ।
ਅੱਛਾ, ਬਾਦਲ ਸਾਹਿਬ ਤੋਂ ਹੀ ਖਰੀਦੇ ਸੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਵੈਸੇ ਰੇਟ ਕਿੰਨਾ ਕੁ ਅੰਦਾਜ਼ਾ ਰਹਿ ਜਾਂਦਾ ਜੀ ਇਹਨਾਂ ਦਾ?
ਵੀਰੇ ਵੀਹ ਕੁ ਲੱਖ ਰੁਪਏ ਖਰਚਾ ਆ ਜਾਂਦਾ ਉੱਥੋਂ ਇੱਕ ਪੋਨੀ ਦਾ ਇੰਪੋਰਟ ਕਰਾਉਣ ਦਾ।
ਅੱਛਾ ਜੀ, ਉੱਧਰੋਂ ਇੰਪੋਰਟ ਕਰਾਉਣ ਦਾ, ਠੀਕ ਹੈ ਜੀ, ਠੀਕ ਆ।
ਹਾਂ, ਅਮਰੀਕਾ ਤੋਂ ਲਿਆਉਣਾ ਜੀ ਆਪਾਂ ਜੀ। ਹਾਂਜੀ ਹਾਂਜੀ ਹਾਂਜੀ।
ਤੇ ਇਹ 'ਚ ਵੀ ਉੱਥੇ ਵੀ ਜਿਵੇਂ ਹੁਣ ਆਪਣੇ ਆਇਆ ਆਪਣੇ ਘੋੜਿਆਂ ਦੇ ਵਿੱਚ ਬਰੀਡ ਦੇ ਵਿੱਚ ਫਰਕ ਹੈਗਾ ਵਾ, ਇਹਨਾਂ 'ਚ ਵੀ ਫਰਕ ਬਹੁਤ ਪੈਂਦਾ ਹੋਊਗਾ?
ਹਾਂਜੀ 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 ਫਰਕ ਪੈਂਦਾ, ਮਤਲਬ ਇਹਨਾਂ 'ਚ ਵੀ ਅਲੱਗ ਅਲੱਗ ਬਰੀਡਾਂ ਨੇ। ਇਹ ਬਹੁਤ ਮਤਲਬ ਪੋਨੀ ਸਭ ਤੋਂ ਬੈਸਟ ਬਰੀਡ ਮੰਨੀ ਜਾਂਦੀ ਜੀ ਇਹ ਅਮਰੀਕਨ ਮਿਨੀਚਰ ਪੋਨੀ ਦੀ ਜੀ।
ਹਾਂਜੀ, ਠੀਕ ਹੈ ਜੀ।
ਕਿ ਜਿਹੜੇ ਤੋਂ ਅਲੱਗ ਬਰੀਡਾਂ ਨੇ ਉਹ ਕੁਛ ਹਾਈਟ 'ਚ ਵੱਧ ਹੁੰਦੇ ਨੇ ਜੀ, ਕੋਈ ਸੋਹਣੇ ਨਹੀਂ ਹੁੰਦੇ। ਸਭ ਤੋਂ ਸੋਹਣੇ ਅਤੇ ਘੱਟ ਹਾਈਟ ਵਾਲੇ ਘੱਟ ਹਾਈਟ 'ਚ ਮੰਨੇ ਜਾਂਦੇ ਜੀ ਇਹ।
ਅੱਛਾ ਜੀ, ਹਾਈਟ ਸਭ ਤੋਂ ਘੱਟ ਇਹਦੀ, ਠੀਕ ਹੈ ਬਾਈ, ਠੀਕ ਹੈ।
ਹਾਂਜੀ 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 ਹਾਂਜੀ।
ਤੇ ਬਾਈ ਮੇਰੇ ਹਿਸਾਬ ਨਾਲ ਜਿਹੜਾ ਪੋਨੀ ਜਾਨਵਰ ਇਹ ਬਹੁਤ ਘੱਟ ਲੋਕਾਂ ਕੋਲੇ ਹੋਊਗਾ ਨਾ, ਜਿਵੇਂ ਬਾਦਲ ਸਾਹਿਬ ਕੋਲੇ ਆ ਤੇ ਜਾਂ ਤੁਹਾਡੇ ਕੋਲੇ, ਜਾਂ ਕੁਛ ਵਿਰਲੇ ਵਾਂਝਾ ਕਿਤੇ ਕਿਤੇ ਦੇਖਣ ਨੂੰ ਮਿਲਦਾ ਹੈ, ਹਨਾ?
ਹਾਂਜੀ ਹਾਂਜੀ ਹਾਂਜੀ। ਇਹ ਹਾਂ, ਇਹ ਸਾਡੇ ਕੋਲ ਨੇ ਜੀ। ਹਾਂਜੀ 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 ਹਾਂਜੀ। ਬਾਕੀ ਜਿਹੜੇ ਇੰਨੇ ਪਿਓਰ ਮਤਲਬ ਸਿਰਫ ਬਾਦਲ ਸਾਹਿਬ ਨੇ ਇੰਪੋਰਟ ਕਰਾਏ ਸੀ ਨੇ ਬਾਹਰੋਂ, ਉਹਨਾਂ ਕੋਲ ਹੀ ਹੈ ਜੀ ਸਭ ਤੋਂ ਪਿਓਰ ਤਾਂ।
ਅੱਛਾ ਜੀ,
ਬਾਕੀ ਮਿਕਸ ਬਰੀਡਾਂ ਜੀ ਕਰਕੇ ਲੋਕਾਂ ਨੇ ਮਤਲਬ ਕਰੇ ਹੋਏ ਨੇ, ਉਹ ਖਾਸ ਨਹੀਂ ਮਤਲਬ ਵਧੀਆ ਹੈਗੇ ਇਹਨਾਂ ਜੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ। ਤੇ ਖੁਰਾਕ ਇਹਨਾਂ ਦੀ ਸੇਮ ਘੋੜਿਆਂ ਵਾਲੀ ਰਹਿੰਦੀ?
ਹਾਂਜੀ ਹਾਂਜੀ ਹਾਂਜੀ। ਹਾਂ, ਸੇਮ ਸੇਮ ਖੁਰਾਕ ਹੈ ਜੀ।
ਅੱਛਾ ਜੀ।
ਹਾਂਜੀ ਹਾਂਜੀ ਹਾਂਜੀ।
ਇਹ ਬਹੁਤ ਸੋਹਣੇ ਸਟਾਲੀਅਨ ਬੜਾ ਸੋਹਣਾ ਵਾ ਇਹ, ਹੈ ਨਾ?
ਹਾਂਜੀ।
ਇਹ ਇਹ ਜਿਹੜੇ ਇਹ ਦੋਨੋਂ ਫੀਮੇਲ ਜਿਹੜੀਆਂ ਹੈਗੀਆਂ ਭੈਣਾਂ ਹੀ ਆ ਜਾਂ ਅਲੱਗ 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 ਆ?
ਹਾਂ, ਫੀਮੇਲ ਇਹ ਪ੍ਰੈਗਨੈਂਟ ਨਹੀਂ ਜੀ, ਨਾ ਨਾ ਅਲੱਗ ਅਲੱਗ ਨਹੀਂ ਜੀ।
ਪ੍ਰੈਗਨੈਂਟ ਇਸੇ ਤੋਂ ਹੀ ਆ?
ਹਾਂ, ਦੋਨੋਂ ਇਸੇ ਤੋਂ ਪ੍ਰੈਗਨੈਂਟ ਨੇ ਦੋਨੋਂ ਜੀ।
ਠੀਕ ਹੈ। ਇਹ ਬੱਚੀ ਤੁਹਾਡੇ ਕੋਲੇ ਆ ਕੇ ਆਈ ਹੈ?
ਇਹ ਬੱਚੀ ਹਾਂ ਸਾਡੇ ਕੋਲ ਆ ਕੇ ਜੀ ਇਹ ਕਿਸੇ ਹੋਰ ਘੋੜੇ ਦੀ ਹੈ ਜੀ।
ਅੱਛਾ ਜੀ। ਅੱਛਾ, ਹੋਰ ਘੋੜੇ ਤੋਂ ਕਰਵਾਇਆ ਸੀ, ਠੀਕ ਹੈ।
ਹਾਂਜੀ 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 ਹਾਂਜੀ।
ਤੁਸੀਂ ਯਾਨੀ ਕਿ ਫਿਰ ਤਿੰਨ ਲਏ ਸੀ ਬਾਦਲ ਸਾਹਿਬ ਤੋਂ?
ਹਾਂਜੀ ਹਾਂਜੀ, ਤਿੰਨ ਲਏ ਸੀਗੇ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹ ਵੀ ਇੱਕ ਸ਼ੌਂਕੀਆ ਤੌਰ ਤੇ ਹੀ ਹੈ, ਇਹਦਾ ਨਾ ਤਾਂ ਕੋਈ ਤੇ ਆਪਾਂ ਸਵਾਰੀ ਕਰਨੀ ਹੈ ਨਾ ਕੁਛ ਕਰਨਾ, ਹੈ ਨਾ ਜੀ, ਸਿਰਫ ਸ਼ੌਂਕ ਵਾਸਤੇ ਰੱਖੇ।
ਹਾਂਜੀ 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 ਹਾਂਜੀ। ਹਾਂ, ਬੱਚਿਆਂ ਨੂੰ ਵਧੀਆ ਰਾਈਡਿੰਗ ਕਰਾਉਂਦੇ ਜੀ ਇਹ।
ਅੱਛਾ, ਬੱਚਿਆਂ ਨੂੰ ਕਰਾਉਂਦੇ ਆ?
ਹਾਂ, ਅੱਠ ਦਸ ਅੱਠ ਦਸ ਸਾਲ ਤੱਕ ਦਸ ਸਾਲ ਤੱਕ ਜਵਾਕਾਂ ਨੂੰ ਜੀ ਵਧੀਆ ਰਾਈਡ ਕਰਾਉਂਦੇ ਜੀ ਇਹ।
ਹਾਂਜੀ, ਠੀਕ ਹੈ।
ਹਾਂਜੀ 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 ਹਾਂਜੀ।
ਤੇ ਤੰਗ ਪਰੇਸ਼ਾਨ ਜ਼ਿਆਦਾ ਨਹੀਂ ਕਰਦੇ ਬੱਚਿਆਂ ਨੂੰ ਜਿਵੇਂ?
ਨਹੀਂ ਨਹੀਂ ਨਹੀਂ, ਬਹੁਤ ਸੌਖੇ ਰੱਖਣੇ ਜੀ ਇਹ, ਕੋਈ ਇਹਨਾਂ ਦੀ ਕੋਈ ਤੰਗੀ ਪਰੇਸ਼ਾਨੀ ਵਾਲਾ ਜ਼ਿਆਦਾ ਵੱਡਾ ਮਸਲਾ ਨਹੀਂ ਹੈ ਜੀ।
ਠੀਕ ਹੈ। ਖੁਰਾਕ ਵੀ ਬਹੁਤ ਹਿਸਾਬ ਦੀ ਰਹਿੰਦੀ ਹੈ ਇਹਨਾਂ ਦੀ ਤਾਂ ਨਾ, ਬੱਚਾ ਦਾ ਹੈਗਾ ਇਹ।
ਹਾਂਜੀ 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 ਹਾਂਜੀ।
ਤੇ ਜਦੋਂ ਇਹ ਬੱਚਾ ਆਉਂਦਾ ਬਈ, ਬੱਚੇ ਦਾ ਜਿਹੜਾ ਉਦੋਂ ਧਿਆਨ ਬੜਾ ਰੱਖਣਾ ਪੈਂਦਾ, ਉਹ ਬੱਚਾ ਬਹੁਤ ਛੋਟਾ ਹੁੰਦਾ ਹੋਊਗਾ।
ਹਾਂਜੀ ਹਾਂ, ਬੱਚਾ ਛੋਟਾ ਹੁੰਦਾ, ਬੱਕਰੀ ਦੇ ਬੱਚੇ ਜਿੱਡਾ ਹੁੰਦਾ ਜੀ ਬਸ, ਬਹੁਤ ਛੋਟਾ।
ਅੱਛਾ, ਮੇਮਣੇ ਜਿੱਡਾ ਹੁੰਦਾ।
ਹਾਂਜੀ ਹਾਂਜੀ ਹਾਂਜੀ।
ਅੱਛਾ ਜੀ, ਉਹਦਾ ਧਿਆਨ ਖਾਸ ਰੱਖਣਾ ਪੈਂਦਾ ਹੋਊਗਾ ਨਾ।
ਬਹੁਤ ਧਿਆਨ ਨਾਲ ਰੱਖਣਾ ਪੈਂਦਾ ਜੀ। ਹਾਂਜੀ ਹਾਂਜੀ, ਸਰਦੀਆਂ 'ਚ ਤਾਂ ਜ਼ਿਆਦਾ ਖਾਸ ਕਰਕੇ।
ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਹਾਂ, ਤੇ ਉਹ ਜਿਵੇਂ ਬੱਕਰੀ ਦੇ ਬੱਚੇ ਨੂੰ ਆਪਾਂ ਕਹਿ ਦਿੰਦੇ ਹਾਂ ਮਿੱਟੀ ਤੋਂ ਵੀ ਬਚਾ ਕੇ ਰੱਖਣਾ ਵਾ, ਕਈ ਚੀਜ਼ਾਂ ਤੋਂ ਬਚਾ ਕੇ ਰੱਖਣਾ, ਇਹਨੂੰ ਵੀ ਫਿਰ ਇੰਝ ਹੀ ਰੱਖਦੇ?
ਹਾਂਜੀ ਹਾਂਜੀ। ਹਾਂਜੀ, ਪਹਿਲੇ ਇੱਕ ਹਫ਼ਤੇ ਦਾ ਥੋੜ੍ਹਾ ਵਧੀਆ ਰੱਖਣਾ ਪੈਂਦਾ ਇਹਨਾਂ ਨੂੰ ਜੀ, ਇੱਕ ਹਫ਼ਤੇ ਵਾਸਤੇ ਨਾ।
ਅੱਛਾ ਜੀ,
ਹਾਂਜੀ ਹਾਂ, ਬੜਾ ਕਾਫੀ ਧਿਆਨ ਦੇਣਾ ਪੈਂਦਾ ਜੀ।
ਠੀਕ ਆ। ਉਸ ਤੋਂ ਬਾਅਦ ਫਿਰ
ਬਾਕੀ ਨੋਰਮਲ ਨੋਰਮਲ ਹੋ ਜਾਂਦੇ, ਫਿਰ ਢਲ ਜਾਂਦੇ ਮਾਹੌਲ 'ਚ ਜੀ। ਹਾਂਜੀ ਹਾਂਜੀ ਹਾਂਜੀ।
ਫਿਰ ਮਾਹੌਲ 'ਚ ਢਲ ਜਾਂਦੇ ਆ। ਇਹ ਵੈਸੇ ਜਿਵੇਂ ਹੁਣ ਅਮਰੀਕਾ ਦੇ ਵਿੱਚ ਜੇ ਕਹੀਏ ਵੀ ਉੱਥੇ ਗਰਮੀ ਵੀ ਹੁੰਦੀ ਹੈ, ਠੰਡ ਵੀ ਹੁੰਦੀ ਹੈ, ਆਪਣੇ ਵੀ ਮੌਸਮ ਦੋਨੋਂ ਚੱਲਦੇ ਇਹ?
ਹਾਂਜੀ, ਆਪਣਾ ਉਰੇ ਆਪਣੇ ਬਰੀਡ ਹੋ ਗਏ ਤਾਂ ਕਰਕੇ ਇਹਨਾਂ ਨੂੰ ਢਲ ਜਾਂਦੇ ਉਰੇ ਦੇ ਮੌਸਮ 'ਚ ਜੀ।
ਠੀਕ ਹੈ। ਅੱਛਾ ਜੀ, ਅੱਛਾ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਅਮਰੀਕਾ ਤੋਂ ਇਲਾਵਾ ਹੋਰ ਕਿੱਥੋਂ ਦੀ ਬਰੀਡ ਹੈਗੀ ਆ ਜਾਂ?
ਇੰਗਲੈਂਡ 'ਚ ਪਾਏ ਜਾਂਦੇ ਜੀ।
ਅੱਛਾ ਜੀ,
ਹਾਂਜੀ ਹਾਂ, ਇੰਗਲੈਂਡ 'ਚ ਅਲੱਗ ਨਸਲ ਦੇ ਪੋਨੀ ਨੇ ਜੀ, ਅਮਰੀਕਾ ਦੀ ਅਮਰੀਕਨ ਮਿਨੀਚਰ ਪੋਨੀ ਹੋ ਗਏ ਜੀ ਇਹ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ। ਵੱਖ ਵੱਖ ਦੇਸ਼ਾਂ 'ਚ ਪਾਏ ਜਾਂਦੇ ਅਲੱਗ ਅਲੱਗ। ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ, ਸਹੀ ਹੈ ਜੀ।
ਤੇ ਲਓ ਜੀ ਆਪਣਾ ਇਹ ਬਾਈ ਅ, ਇਹਦੀ ਫਿਰ ਜਿਹੜਾ ਇੱਕ ਆਪਣਾ ਕੰਟੈਕਟ ਨੰਬਰ ਤੇ ਆਪਣਾ ਪੂਰਾ ਐਡਰੈਸ ਦੱਸ ਦਿਓ ਆਪਣੇ ਘੋੜੇ ਬਾਰੇ, ਜੇ ਕਿਸੇ ਨੇ ਮੀਟਿੰਗ ਵਾਸਤੇ ਸੰਪਰਕ ਕਰਨਾ ਹੋਵੇ।
ਹਾਂਜੀ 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 ਬਾਈ, Contact number nine eight one five zero eight five double eight zero ਹੈ ਜੀ।
ਹਾਂਜੀ।
ਅਤੇ ਸਾਡਾ ਵਾਰਿਸ ਸਟੱਡ ਫਾਰਮ ਦੇ ਨਾਂ 'ਤੇ ਸਟੱਡ ਫਾਰਮ ਹੈ ਜੀ। ਮੋਹਾਲੀ ਇੰਟਰਨੈਸ਼ਨਲ ਏਅਰਪੋਰਟ ਤੋਂ ਇੱਕ ਕਿਲੋਮੀਟਰ ਪਹਿਲਾਂ ਹੀ ਹੈ, ਏਅਰਪੋਰਟ ਰੋਡ 'ਤੇ ਹੀ ਹੈ ਜੀ।
ਅੱਛਾ, ਏਅਰਪੋਰਟ ਰੋਡ, ਠੀਕ ਹੈ ਜੀ, ਠੀਕ ਹੈ, ਸਹੀ ਹੈ ਜੀ।
ਹਾਂਜੀ, ਏਅਰਪੋਰਟ ਰੋਡ 'ਤੇ। ਹਾਂਜੀ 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 ਵਰਿੰਦਰ ਬੈਦਵਾਨ ਮੇਰਾ ਨਾਂ ਜੀ।
ਤੇ ਹਾਂ ਵੀ ਜੇ ਕਿਸੇ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ
ਤੇ ਬਾਈ ਉਹਨਾਂ ਨਾਲ ਜੇ ਸੰਪਰਕ ਕਰਨਾ ਵੀ ਕਿਸੇ ਨੇ ਵੀ ਤਾਂ ਤੁਸੀਂ ਕਰ ਸਕਦੇ ਹੋ। ਸਟਾਲੀਅਨ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਦੇਤੀ ਇਹਦੇ ਬਾਰੇ। ਧੰਨਵਾਦ ਬਾਈ ਜੀ।
Thank you, thank you ਵੀਰੇ, thank you.
ਲਓ ਵੀ ਸੋਹਣਿਓ, ਅੱਜ ਆਪਾਂ ਖੜੇ ਹਾਂ ਮਾਘੀ ਮੇਲਾ ਮੁਕਤਸਰ ਦੇ ਵਿੱਚ, ਪੂਰਾ ਮੇਲਾ ਫੱਬਿਆ ਹੋਇਆ ਵਾ ਤੇ ਇਸ ਵਕਤ ਆਪਾਂ ਖੜੇ ਹਾਂ ਵਾਰਿਸ ਸਟੱਡ ਫਾਰਮ ਤੇ। ਬਹੁਤ ਹੀ ਸ਼ਾਨਦਾਰ ਤੁਹਾਨੂੰ ਇੱਕ ਘੋੜਾ ਦਿਖਾਉਣ ਲੱਗੇ ਆ। ਨਾਲ ਆਪਣੇ ਬਾਈ ਜੀ ਵਰਿੰਦਰ ਜੀ ਹੋਣਗੇ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਅ, ਬਾਈ ਜੀ ਕਿਹੜੀ ਜਗ੍ਹਾ ਤੋਂ ਆਏ ਹੋ?
ਬਾਈ ਬਾਕਰਪੁਰ ਤੋਂ, ਮੋਹਾਲੀ ਡਿਸਟ੍ਰਿਕਟ ਤੋਂ ਆਏ ਹਾਂ ਜੀ।
ਮੋਹਾਲੀ ਤੋਂ ਜੀ, ਠੀਕ ਹੈ ਬਾਈ।
ਹਾਂਜੀ ਹਾਂਜੀ
ਤੇ ਆਪਣੇ ਘੋੜੇ ਬਾਰੇ ਡਿਟੇਲ ਦਿਓਗੇ? ਕੀ ਨਾਮ ਇਹਦਾ ਜੀ ਰੱਖਿਆ ਹੋਇਆ?
ਵੀਰੇ, ਇਹਦਾ ਨਾਮ ਸ਼ੇਰਰਾਜ ਹੈ ਜੀ। ਅਤੇ ਸ਼ੇਰਰਾਜ ਅਤੇ ਦੇਵਰਾਜ ਰਣੀ ਦਾ ਬੱਚਾ ਡਾਇਰੈਕਟ, ਅਤੇ ਮਾਂ ਇਹਦੀ ਮਾਂ ਇਹਦੀ ਦੇਵ ਆਪਣਾ ਰਾ ਬਾਦਲ ਸਾਹਿਬ ਵਾਲੇ ਰਾਜਹੰਸ ਦੀ ਹੈ ਜੀ।
ਅੱਛਾ ਜੀ, ਸ਼ੇਰ ਰਾਜ। ਹਾਂਜੀ। ਅੱਛਾ ਜੀ, ਰਾਜਹੰਸ ਦੀ।
ਹਾਂ, ਰੁਕਮਣੀ ਨਾਮ ਹੈ ਜੀ ਉਹਦਾ।
ਠੀਕ ਹੈ ਜੀ।
ਅਤੇ ਬਾਦਲ ਸਾਹਿਬ ਦੇ ਘਰੇ ਸੁਖਬੀਰ ਸਿੰਘ ਬਾਦਲ ਦੇ ਘਰੇ ਬਰੀਡ ਹੋਇਆ ਜੀ ਇਹ।
ਅੱਛਾ ਜੀ, ਉਹ ਅ, ਤੁਸੀਂ ਲਿਆ ਬਾਅਦ ਵਿੱਚ?
ਹਾਂਜੀ ਹਾਂਜੀ ਛੇ ਕੁ ਮਹੀਨੇ ਪਹਿਲਾਂ ਅਸੀਂ ਪਰਚੇਜ਼ ਕੀਤਾ ਜੀ ਇਹ।
ਠੀਕ ਹੈ ਬਾਈ। ਕਿੰਨੀ ਉਮਰ ਹੋ ਗਈ ਇਹਦੀ ਹੁਣ ਜੀ?
ਇਹ ਸਾਢੇ ਪੰਜ ਸਾਲ ਏਜ ਹੈ ਜੀ ਇਹਦੀ।
ਸਾਢੇ ਪੰਜ ਸਾਲ ਜੀ, ਠੀਕ ਹੈ ਬਾਈ।
ਹਾਂਜੀ ਹਾਂਜੀ
ਤੇ ਰਿਜ਼ਲਟ ਕਿਵੇਂ ਆਏ ਆ ਜਿਹੜੇ ਇਹਦੇ ਰਿਜ਼ਲਟ ਆਉਂਦੇ ਆ ਬਾਈ?
ਬੱਚੇ ਬਹੁਤ ਚੰਗੇ ਆਏ, ਬਾਦਲ ਸਾਹਿਬ ਦੇ ਫਾਰਮ 'ਤੇ ਆਏ ਹੋਏ ਨੇ ਜੀ ਕਾਫੀ।
ਅੱਛਾ ਜੀ,
ਅਤੇ ਪਹਿਲਾਂ ਉਹਨਾਂ ਸਾਡੇ ਕੋਲ ਤਾਂ ਹਾਲੇ ਛੇ ਕੁ ਮਹੀਨੇ ਆਏ ਹੋਏ, ਸਾਡੇ ਕੋਲ ਘੋੜੀਆਂ ਪ੍ਰੈਗਨੈਂਟ ਨਹੀਂ ਤੀਆਂ ਜੀ ਹਲੇ।
ਠੀਕ ਹੈ ਜੀ,
ਉਹਨਾਂ ਨੇ ਜਿਹੜੇ ਪਹਿਲਾਂ ਉਹਨਾਂ ਤੋਂ ਉੱਥੇ ਕ੍ਰੋਸ ਹੋਈਆਂ ਘੋੜੀਆਂ, ਉਹਨਾਂ ਦੇ ਬੱਚੇ ਕਾਫੀ ਚੰਗੇ ਆਏ ਹੋਏ ਨੇ ਜੀ।
ਠੀਕ ਹੈ ਬਾਈ। ਤੇ ਹਾਈਟ ਕਿੰਨੀ ਹੈ ਇਹਦੀ ਜੀ?
ਹਾਂਜੀ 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 ਸਾਢੇ ਪੈਂਹਠ ਇੰਚ ਹਾਈਟ ਹੈ ਵੀਰੇ।
ਸਾਢੇ ਪੈਂਹਠ।
ਹਾਂਜੀ ਹਾਂਜੀ ਹਾਂਜੀ।